ਪਟਿਆਲਾ ਦੇ ਆਨੰਦ ਨਗਰ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਚਿੱਟੇ ਦਿਨ 1:30 ਵਜੇ ਦੇ ਕਰੀਬ ਰਾਹ 'ਚ ਤੁਰੀ ਜਾਂਦੀ ਇੱਕ ਔਰਤ ਨੂੰ ਮੋਟਰਸਾਈਕਲ ਸਵਾਰ ਲੁਟੇਰਾ ਸ਼ਰੇਆਮ ਬੜੇ ਹੀ ਆਰਾਮ ਦੇ ਨਾਲ ਲੁੱਟ ਕੇ ਫਰਾਰ ਹੋ ਗਿਆ। ਉੱਥੇ ਹੀ ਲੁੱਟ ਦੀ ਇਹ ਵਾਰਦਾਤ ਨੇੜੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ। ਉੱਥੇ ਹੀ ਵੀਡੀਓ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਇੱਕ ਮੋਟਰਸਾਈਕਲ ਸਵਾਰ ਲੁਟੇਰਾ ਮੌਕਾ ਦੇਖ ਕੇ ਔਰਤ ਨੂੰ ਲੁੱਟ ਕੇ ਬੜੇ ਹੀ ਆਰਾਮ ਦੇ ਨਾਲ ਫਰਾਰ ਹੋ ਜਾਂਦਾ ਹੈ। ਉੱਥੇ ਹੀ ਇਸ ਲੁਟੇਰੇ ਨੇ ਸਿਰ ਦੇ ਉੱਤੇ ਹੈਲਮਟ ਵੀ ਪਾਇਆ ਹੋਇਆ ਹੈ, ਜਿਸ ਦੇ ਕਰਕੇ ਲੁਟੇਰੇ ਦੀ ਪਹਿਚਾਣ ਨਹੀਂ ਹੋ ਸਕੀ। ਉੱਥੇ ਲੁਟੇਰਾ ਪਹਿਲਾਂ ਰਾਹ ਜਾਂਦੀ ਔਰਤ ਨੂੰ ਵੇਖ ਕੇ ਮੋਟਰਸਾਈਕਲ ਖੜਾ ਕਰਦਾ ਹੈ ਅਤੇ ਫਿਰ ਪਿੱਛੋਂ ਆ ਕੇ ਉਸਦੇ ਕੰਨਾਂ ਦੇ ਵਿੱਚ ਪਾਈਆਂ ਸੋਨੇ ਦੀਆਂ ਵਾਲੀਆਂ ਖਿੱਚ ਕੇ ਫਰਾਰ ਹੋ ਜਾਂਦਾ ਹੈ। ਉੱਥੇ ਹੀ ਦਿਨ ਦਿਹਾੜੇ ਵਾਪਰੀ ਇਸ ਘਟਨਾ ਨੂੰ ਦੇਖ ਕੇ ਆਸਾਨੀ ਨਾਲ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲੁਟੇਰਿਆਂ ਦੇ ਹੌਸਲੇ ਕਿਸ ਕਦਰ ਬੁਲੰਦ ਹੋ ਚੁੱਕੇ ਨੇ। ਅਤੇ ਇਸ ਸੰਬੰਧੀ ਡੀਐਸਪੀ ਜਸਵਿੰਦਰ ਸਿੰਘ ਟਿਵਾਣਾ ਨੇ ਕਿਹਾ ਕਿ ਪੁਲਿਸ ਬਹੁਤ ਜਲਦ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜ ਦੇਵੇਗੀ।
ਸਰ, ਕੱਲ ਆਨੰਦ ਨਗਰ ਦੀ ਸਨੈਚਿੰਗ ਹੋਈ ਹੈ, ਉਹਦੇ ਚ ਕੀ ਅਪਡੇਟ ਹੈ ਹਾਲੇ ਤੱਕ?
ਸਨੈਚਿੰਗ ਦੀ ਇਨਫੋਰਮੇਸ਼ਨ ਐਸਐਚਓ ਤ੍ਰਿਪੜੀ ਨੂੰ ਮਿਲੀ ਸੀਗੀ, ਕੇਸ ਰਜਿਸਟਰ ਕਰ ਲਿਆ ਤੇ ਫੁਟੇਜ ਵਗੈਰਾ ਚੈੱਕ ਕਰ ਲਿਆ, ਜਲਦੀ ਟਰੇਸ ਕਰ ਲਾਂਗੇ।
ਕੁਝ ਸ਼ਨਾਖਤ ਮਿਲਿਆ ਬਈ ਬੰਦਾ ਕਿੱਥੇ ਦਾ ਸੀ, ਕੀ?
ਨਹੀਂ, ਹਲੇ ਉਹ ਬੰਦੇ ਦੀ ਆਇਡੈਂਟੀਫਿਕੇਸ਼ਨ ਨਹੀਂ ਹੋਈ, ਲੇਕਿਨ ਸਾਨੂੰ ਥੋੜੀ ਬਹੁਤ ਲੀਡ।